ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਹੇ ਮਾਧੋ, ਜਿਤਨਾ ਚਿਰ ਅਸਾਂ ਜੀਵਾਂ ਦੇ ਅੰਦਰ ਹਉਮੈ ਰਹਿੰਦੀ ਹੈ, ਓਨਾ ਚਿਰ ਤੂੰ ਸਾਡੇ ਅੰਦਰ ਪ੍ਰਗਟ ਨਹੀਂ ਹੁੰਦਾ। ਪਰ ਜਦੋਂ ਤੂੰ ਪ੍ਰਤੱਖ ਹੁੰਦਾ ਹੈ, ਤਦੋਂ ਫਿਰ ਸਾਡੀ ਜਿਹੜੀ ਮੈਂ ਹੈ, ਹਉਮੈ ਹੈ, ਇਹ ਦੂਰ ਹੋ ਜਾਂਦੀ ਹੈ। ਕਿਉਂਕਿ ਪਾਤਸ਼ਾਹ ਕਹਿੰਦੇ ਹਉਮੈ ਦਾ ਹੀ ਪਰਦਾ ਹੈ ਅਕਾਲ ਪੁਰਖ ਤੇ ਜੀਵ ਦੇ ਵਿੱਚ ਬਣਿਆ ਹੋਇਆ। ਇਹ ਹਉਮੈ ਕਰਕੇ ਹੀ ਅਕਾਲ ਪੁਰਖ ਵਾਹਿਗੁਰੂ ਮੈਂ ਮੇਰੀ ਕਰਕੇ ਹੀ ਸਾਤੋਂ ਵੱਖਰਾ ਹੋਇਆ ਹੈ, ਹੈ ਅੰਦਰ ਹੀ, ਪਰ ਜਦੋਂ ਮੇਰੀ ਮੇਰੀ ਮਿਟ ਜਾਂਦੀ ਹੈ, ਪਾਤਸ਼ਾਹ ਕਹਿੰਦੇ ਫਿਰ ਅਕਾਲ ਪੁਰਖ ਵਾਹਿਗੁਰੂ ਅੰਦਰ ਪ੍ਰਗਟ ਹੁੰਦਾ ਹੈ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਆਪਾ ਪਰ ਕਾ ਮਿਟ ਗਿਆ ਜਦ ਪੇਖੋ ਤਤ ਤੂੰ। ਪਾਤਸ਼ਾਹ ਕਹਿੰਦੇ ਜਦੋਂ ਮੈਂ ਮੇਰੀ ਮਿਟ ਗਈ, ਕੇਵਲ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਪਿਆਰ ਪੈ ਗਿਆ, ਹਰ ਪਾਸੇ ਫਿਰ ਉਹੀ ਸੁਣਦਾ ਹੈ, ਉਹੀ ਵੇਖਣ ਵਿੱਚ ਆਉਂਦਾ ਹੈ, ਉਸਦੇ ਹੀ ਬੋਲ ਸੁਣਦੇ ਹਨ। ਤੇ ਪਾਤਸ਼ਾਹ ਕਹਿੰਦੇ ਫਿਰ ਉਹ ਦੂਰ ਨਹੀਂ ਹੈ, ਫਿਰ ਜਿੱਧਰ ਵੀ ਨਜ਼ਰ ਮਾਰਦੇ ਹਾਂ ਫਿਰ ਅਕਾਲ ਪੁਰਖ ਵਾਹਿਗੁਰੂ ਹੀ ਨਜ਼ਰ ਆਉਂਦਾ ਹੈ। ਕਦੋਂ? ਜਦੋਂ ਅੰਦਰੋਂ ਹਉਮੈ ਮਿਟ ਜਾਂਦੀ ਹੈ, ਹੰਕਾਰ ਮਿਟ ਜਾਂਦਾ ਹੈ, ਮੈਂ ਮੇਰੀ ਮਿਟ ਜਾਂਦੀ ਹੈ। ਅਨਲ ਅਗਮ ਜੈਸੇ ਲਹਿਰ ਮੈਂ ਉਦਦ ਜਲ ਕੇਵਲ ਜਲ ਮਾਹੀ। ਤੇ ਗਰੀਬ ਨਵਾਜ ਪਾਤਸ਼ਾਹ ਵਚਨ ਕਰਦੇ ਨੇ ਕਿ ਭਾਈ ਇਸ ਮੈਂ ਦੇ ਹਟਣ ਦੇ ਨਾਲ ਹੁਣ ਇਹ ਸਮਝ ਆ ਜਾਂਦੀ ਹੈ ਕਿ ਜਿਵੇਂ ਬੜਾ ਤੂਫਾਨ ਆਇਆ ਸਮੁੰਦਰ ਦੇ ਵਿੱਚ, ਤੇ ਉਸ ਤੂਫਾਨ ਦੇ ਆਉਣ ਦੇ ਨਾਲ ਸਮੁੰਦਰ ਲਹਿਰਾਂ ਦੇ ਨਾਲ ਲੱਖੋ ਲੱਖ ਭਰ ਗਿਆ, ਵੱਡੀਆਂ ਵੱਡੀਆਂ ਛੱਲਾਂ, ਵੱਡੀਆਂ ਵੱਡੀਆਂ ਲਹਿਰਾਂ ਸਮੁੰਦਰ ਵਿੱਚ ਆਈਆਂ। ਤੇ ਪਰ ਅਸਲ ਦੇ ਵਿੱਚ ਉਹ ਲਹਿਰਾਂ ਸਮੁੰਦਰ ਦੇ ਪਾਣੀ ਵਿੱਚ ਹੀ ਹੈ, ਜਿਹੜਾ ਲਹਿਰਾਂ ਨੇ ਉਹ ਸਮੁੰਦਰ ਤੋਂ ਵੱਖਰੀਆਂ ਥੋੜ੍ਹੋ ਨੇ। ਲਹਿਰਾਂ ਉੱਠੀਆਂ, ਉਹ ਨੱਕੋ ਨੱਕ ਭਰ ਗਿਆ, ਉੱਪਰ ਤੱਕ ਬਾਹਰ ਤੱਕ ਪਾਣੀ ਆਇਆ। ਪਰ ਜਦੋਂ ਤੂਫਾਨ ਸ਼ਾਂਤ ਹੋਇਆ, ਲਹਿਰਾਂ ਸ਼ਾਂਤ ਹੋਈਆਂ, ਤੇ ਫਿਰ ਉਹ ਪਾਣੀ, ਉਹ ਛੱਲਾਂ, ਉਹ ਲਹਿਰਾਂ ਸਮੁੰਦਰ ਦੇ ਵਿੱਚ ਹੀ ਸਮਾ ਗਈਆਂ, ਸਮੁੰਦਰ ਦਾ ਹੀ ਰੂਪ ਬਣ ਗਈਆਂ। ਤੇ ਇਸੇ ਕਰਕੇ ਪਾਤਸ਼ਾਹ ਕਹਿੰਦੇ ਤਿਵੇਂ ਹੀ ਭਾਈ ਇਹ ਸਾਰੇ ਜਿਹੜੇ ਜੀ ਜੰਤ ਹਨ, ਹੇ ਅਕਾਲ ਪੁਰਖ ਜੀ ਤੇਰਾ ਆਪਣਾ ਹੀ ਵਿਕਾਸ ਹੈ, ਸਾਰੇ ਜੀਵ ਜੰਤ ਜਿੰਨਾ ਸੰਸਾਰ ਨਜ਼ਰ ਆ ਰਿਹਾ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦਾ ਆਪਣਾ ਹੀ ਵਿਕਾਸ ਹੈ। ਆਪਣੇ ਆਪ ਤੋਂ ਹੀ ਸਾਰਾ ਸੰਸਾਰ ਅਕਾਲ ਪੁਰਖ ਜੀ ਨੇ ਪੈਦਾ ਕੀਤਾ ਹੈ। ਹਰ ਇੱਕ ਸ਼ੈ, ਹਰ ਇੱਕ ਜਰੇ ਜਰੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਵਸਦਾ ਹੈ, ਪਰ ਸਾਨੂੰ ਨਜ਼ਰ ਨਹੀਂ ਆਉਂਦਾ ਹੈ, ਕਿਉਂਕਿ ਸਾਡੇ ਅੰਦਰ ਹਉਮੈ, ਮੈਂ, ਮੇਰੀ, ਹੰਕਾਰ ਆਦਿਕ ਇਹਨਾਂ ਦਾ ਬੜਾ ਵੱਡਾ ਪਰਦਾ ਹੋਇਆ ਹੋਇਆ ਹੈ। ਤੇ ਜਦੋਂ ਇਹ ਪਰਦਾ ਮਿਟਦਾ ਹੈ, ਫਿਰ ਸਮਝ ਆ ਜਾਂਦੀ ਹੈ। ਕਿ ਮਾਧਵੇ ਕਿਆ ਕਹੀਐ ਭਰਮ ਐਸਾ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਹੇ ਮਾਧੋ, ਅਸਾਂ ਜੀਵਾਂ ਨੂੰ ਕੁਝ ਅਜਿਹਾ ਭੁਲੇਖਾ ਪਿਆ ਹੋਇਆ ਹੈ ਕਿ ਇਹ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਸਾਰਾ ਮਾਇਆ ਦਾ ਭੁਲੇਖਾ ਹੈ, ਮਾਇਆ ਦਾ ਭਰਮ ਹੈ। ਇਹ ਮਾਇਆ ਦੇ ਭਰਮ ਨੇ, ਭੁਲੇਖੇ ਨੇ ਆਪਣੇ ਵਿੱਚ ਇੰਨਾ ਉਲਝਾ ਲਿਆ ਹੈ ਜੀਵ ਨੂੰ ਕਿ ਹੁਣ ਪਾਤਸ਼ਾਹ ਕਹਿੰਦੇ ਤੇਰੇ ਬਾਰੇ ਕੁਝ ਬਿਆਨ ਹੀ ਨਹੀਂ ਕੀਤਾ ਜਾ ਸਕਦਾ, ਦੱਸਿਆ ਹੀ ਨਹੀਂ ਜਾ ਸਕਦਾ ਹੈ। ਜੈਸਾ ਮਾਨੀਐ ਹੋਏ ਨਾ ਤੈਸਾ। ਤੇ ਅਸੀਂ ਜਿਹੜਾ ਮੰਨੀ ਬੈਠੇ ਹਾਂ, ਸਾਡਾ ਜਿਹੜਾ ਖਿਆਲ ਬਣਿਆ ਹੋਇਆ ਹੈ ਸੰਸਾਰ ਦੇ ਵਿੱਚ, ਇਹ ਸੰਸਾਰ ਸੱਚ ਹੈ, ਆਹ ਮਾਇਆ ਮੇਰੀ ਹੈ, ਘਰ ਮੇਰਾ ਹੈ, ਮਕਾਨ ਮੇਰਾ ਹੈ, ਧੀਆਂ ਪੁੱਤਰ ਮੇਰੇ, ਜਿਹੜਾ ਅਸੀਂ ਇਹ ਮੰਨੀ ਬੈਠੇ ਹਾਂ ਕਿ ਜਗਤ ਦੇ ਨਾਲੋਂ ਤੇਰਾ ਕੋਈ ਵੱਖਰੀ ਹਸਤੀ ਹੈ। ਅਸੀਂ ਇਹ ਸਮਝਦੇ ਹਾਂ ਅਕਾਲ ਪੁਰਖ ਵਾਹਿਗੁਰੂ ਵੱਖਰਾ ਹੈ ਕੋਈ ਜਗਤ ਦੇ ਨਾਲੋਂ, ਕੋਈ ਸੰਸਾਰ ਦੇ ਨਾਲੋਂ। ਇਹ ਠੀਕ ਨਹੀਂ ਹੈ। ਕਿਆ ਕਹੀਏ, ਜੈਸਾ ਮਾਨੀਐ ਹੋਏ ਨਾ ਤੈਸਾ। ਅਸੀਂ ਇਹ ਜਿਹੜਾ ਮੰਨੀ ਬੈਠੇ ਹਾਂ ਕਿ ਤੂੰ ਸੰਸਾਰ ਦੇ ਨਾਲੋਂ ਵੱਖਰਾ ਹੈ, ਸੰਸਾਰ ਵੱਖਰਾ ਹੈ, ਇਹ ਮੰਨਣਾ ਸਾਡਾ ਠੀਕ ਨਹੀਂ ਹੈ, ਕਿਉਂਕਿ ਤੂੰ ਸੰਸਾਰ ਦੇ ਵਿੱਚ ਹੀ ਵਸਦਾ ਹੈ, ਸੰਸਾਰ ਦੇ ਵਿੱਚ ਹੀ ਤੇਰਾ ਨਿਵਾਸ ਹੈ। ਪਤਾ ਉਦੋਂ ਲੱਗਿਆ ਜਦੋਂ ਅੰਦਰੋਂ ਹਉਮੈ ਮੈਂ ਮੇਰੀ ਦੀ ਕੰਧ ਢਹਿ ਗਈ, ਪਰਦਾ ਦੂਰ ਹੋ ਗਿਆ। ਰਹਾਉ ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਜਿਵੇਂ ਕੋਈ ਰਾਜਾ ਆਪਣੇ ਤਖਤ ਉੱਤੇ ਸੌਂ ਜਾਏ ਤੇ ਸੁਪਨੇ ਦੇ ਵਿੱਚ ਮੰਗਤਾ ਬਣ ਜਾਏ। ਅਛਤ ਰਾਜ ਵਿਚਰਤ ਦੁੱਖ ਪਾਇਆ, ਸੋ ਗਤ ਭਈ ਹਮਾਰੀ। ਤੇ ਰਾਜ ਹੁੰਦਿਆਂ ਸੁੰਦਿਆਂ ਉਹ ਸੁਪਨੇ ਦੇ ਵਿੱਚ ਰਾਜ ਤੋਂ ਵਿਛੜ ਕੇ ਦੁਖੀ ਹੁੰਦਾ ਹੈ। ਤਿਵੇਂ ਹੀ ਇਹ ਸੰਸਾਰ, ਹੇ ਮਾਧੋ ਜੀ, ਤੈਥੋਂ ਵਿਛੜ ਕੇ ਸਾਡਾ ਜੀਵਾਂ ਦਾ ਇਹ ਹਾਲ ਹੋ ਰਿਹਾ ਹੈ।
ਅਸੀਂ ਆ ਸੰਸਾਰ ਰੂਪੀ ਸੁਪਨੇ ਦੇ ਵਿੱਚ ਆ ਕੇ ਸੰਸਾਰ ਰੂਪੀ ਸੁਪਨੇ ਨੂੰ ਸੱਚ ਜਾਣਦੇ ਹਾਂ, ਕਿਉਂਕਿ ਗੁਰਬਾਣੀ ਨੇ ਸਾਨੂੰ ਵਾਰ-ਵਾਰ ਸਮਝਾਇਆ ਹੈ, ਜਗ ਜੀਵਨ ਕੈਸਾ ਸੁਪਨੇ ਜੈਸਾ। ਇਹ ਜੀਵਨ ਜਿਹੜਾ ਹੈ, ਸੰਸਾਰ ਜਿਹੜਾ ਹੈ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਪਾਤਸ਼ਾਹ ਕਹਿੰਦੇ ਝੂਠ ਹੈ ਸੰਸਾਰ, ਪਰ ਇਹਦੇ ਨਾਲ ਸਾਡਾ ਮਨ ਲੱਗਿਆ ਹੋਇਆ, ਚਿੱਤ ਲੱਗਿਆ ਹੋਇਆ, ਇਹਨੂੰ ਅਸੀਂ ਸੱਚ ਜਾਣ ਲਿਆ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਨੇ ਜਿਵੇਂ ਇੱਕ ਰਾਜਾ ਆਪਣੇ ਰਾਜ ਦੇ ਵਿੱਚ ਆਪਣੇ ਪਲੰਗ ਦੇ ਉੱਤੇ ਸੁੱਤਾ ਹੋਇਆ ਹੈ, ਸੁੱਤੇ ਹੋਏ ਨੂੰ ਇੱਕ ਸੁਪਨਾ ਆਇਆ, ਸੁਪਨੇ ਦੇ ਵਿੱਚ ਉਹਦਾ ਰਾਜ ਖੁੱਸ ਜਾਂਦਾ ਹੈ, ਉਹ ਮੰਗਤਾ ਬਣਿਆ ਫਿਰਦਾ ਹੈ ਤੇ ਮੰਗਤਾ ਬਣ ਕੇ ਬੜਾ ਦੁੱਖ ਪਾ ਰਿਹਾ ਹੈ। ਹੈ ਸੀ ਸੁਪਨਾ, ਪਰ ਉਹ ਸੱਚ ਜਾਣ ਕੇ ਬੜਾ ਦੁਖੀ ਹੋ ਰਿਹਾ ਉਹਦੇ ਵਿੱਚ। ਪਰ ਜਦੋਂ ਉਹਦੀ ਅੱਖ ਖੁੱਲੀ, ਉਹਨੇ ਵੇਖਿਆ ਮੈਂ ਤੇ ਆਪਣੇ ਮਹਿਲਾਂ ਵਿੱਚ ਸੁੱਤਾ ਹੋਇਆ, ਰਾਜ ਭਾਗ ਕਰ ਰਿਹਾ, ਰਾਜਾ ਹੀ ਹਾਂ। ਫਿਰ ਉਹ ਹੈਰਾਨ ਹੋਇਆ ਇਹ ਹੋਇਆ ਕੀ? ਤੇ ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਨੇ ਅਸੀਂ ਜੀਵ ਇਹ ਸੰਸਾਰ ਰੂਪੀ ਸੁਪਨੇ ਨੂੰ ਸੱਚ ਜਾਣ ਕੇ ਜਿਹੜੇ ਅਸਲੀ ਰਾਜ ਭਾਗ ਦੇ ਮਾਲਕ ਸੀ ਉਹ ਸਾਤੋਂ ਵਿਛੜ ਗਿਆ ਹੈ। ਅਸਲ ਅਸਲ ਦੇ ਵਿੱਚ ਅਸੀਂ ਸੰਸਾਰ ਨਹੀਂ ਹਾਂ, ਸੰਸਾਰ ਦੇ ਵਿੱਚ ਰਹਿਣ ਵਾਸਤੇ ਨਹੀਂ ਆਏ ਹਾਂ। ਇਹ ਸਰੀਰ ਨੂੰ ਜਿਹੜਾ ਅਸੀਂ ਆਪਣਾ ਆਪ ਮੰਨ ਲਿਆ, ਸਰੀਰ ਸਾਡਾ ਨਹੀਂ ਹੈ। ਸਰੀਰ ਸਾਨੂੰ ਰਹਿਣ ਵਾਸਤੇ ਕਿਰਾਏ ਦਾ ਮਕਾਨ ਮਿਲਿਆ ਹੈ, ਪਰ ਅਸੀਂ ਇਸ ਸਰੀਰ ਨੂੰ ਸੱਚ ਸੱਚ ਜਾਣ ਕੇ, ਸੰਸਾਰ ਨੂੰ ਸੱਚ ਜਾਣ ਕੇ ਦੁੱਖ ਭੋਗ ਰਹੇ ਹਾਂ। ਇਹ ਸਾਡੇ ਜੀਵਾਂ ਦਾ ਇਹ ਹਾਲ ਹੈ। ਰਾਜ ਭੁਅੰਗ ਪ੍ਰਸੰਗ ਜੈਸੇ ਹੈ, ਆਬ ਕਛ ਮਰਮ ਜਨਾਇਆ। ਤੇ ਪਾਤਸ਼ਾਹ ਕਹਿੰਦੇ ਨੇ ਜਿਵੇਂ ਰੱਸੀ ਦੇ ਸੱਪ ਦਾ ਦ੍ਰਿਸ਼ਟਾਂਤ ਅਸੀਂ ਸੁਣਿਆ ਹੈ ਕਿ ਹਨੇਰੇ ਦੇ ਵਿੱਚ ਇੱਕ ਰੱਸੀ ਪਈ ਹੈ ਤੇ ਉਹ ਹਨੇਰੇ ਦੇ ਵਿੱਚ ਪਈ ਹੋਈ ਰੱਸੀ, ਉਹ ਤੋਂ ਇਹ ਭੁਲੇਖਾ ਪੈ ਰਿਹਾ ਹੈ ਕਿ ਸ਼ਾਇਦ ਇਹ ਸੱਪ ਹੈ, ਤੇ ਸੱਪ ਜਾਣ ਕੇ ਹੁਣ ਉਹਦੇ ਕੋਲ ਨਹੀਂ ਕੋਈ ਜਾ ਰਿਹਾ ਹੈ, ਕੋਲ ਜਾਣ ਤੋਂ ਡਰ ਲੱਗਦਾ ਹੈ, ਸੱਪ ਹੈ, ਇਹ ਡੰਗ ਕਰੇਗਾ, ਇਹ ਸਾਡੇ ਤੇ ਵਾਰ ਕਰੇਗਾ, ਡਰ ਲੱਗ ਰਿਹਾ ਹੈ। ਪਰ ਜਦੋਂ ਕੋਈ ਫਿਰ ਸਿਆਣਾ ਬੰਦਾ ਆਇਆ ਜਿਹਦੇ ਹੱਥ ਵਿੱਚ ਲਾਲਟਣ ਫੜੀ ਹੋਈ ਸੀ ਜਾਂ ਕਹਿ ਦਈਏ ਟਾਰਚ ਫੜੀ ਹੋਈ ਸੀ, ਉਹਨੇ ਉਹ ਟਾਰਚ ਮਾਰੀ, ਉਸ ਉੱਤੇ ਵੇਖਿਆ ਕਿ ਉਹ ਤੇ ਰੱਸੀ ਹੈ, ਭੁਲੇਖਾ ਦੂਰ ਹੋ ਗਿਆ। ਤੇ ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਨੇ ਇਹ ਉਸ ਸੱਪ ਤੇ ਰੱਸੀ ਦੇ ਦ੍ਰਿਸ਼ਟਾਂਤ ਵਾਂਗ ਹੈ ਸਾਰਾ ਸੰਸਾਰ। ਤੇ ਜਦੋਂ ਇਹ ਭਰਮ ਦੂਰ ਹੋ ਜਾਂਦਾ ਹੈ, ਭੁਲੇਖਾ ਦੂਰ ਹੋ ਜਾਂਦਾ ਹੈ, ਤੇ ਪਾਤਸ਼ਾਹ ਕਹਿੰਦੇ ਪਰ ਤੂੰ ਮੈਨੂੰ ਹੁਣ ਕੁਝ ਕੁਝ ਭੇਤ ਜਣਾ ਦਿੱਤਾ ਹੈ।
ਕਿਉਂਕਿ ਮੈਂ ਆਪ ਜੀ ਦੇ ਚਰਨਾਂ ਨਾਲ ਜੁੜ ਗਿਆ, ਨਾਮ ਜਪਣਾ ਸ਼ੁਰੂ ਕਰ ਦਿੱਤਾ, ਅੰਦਰੋਂ ਹਉਮੈ ਹੰਕਾਰ ਦਾ ਨਾਸ ਹੋਣਾ ਸ਼ੁਰੂ ਹੋਇਆ ਤੇ ਮੈਨੂੰ ਕੁਝ ਕੁਝ ਭੇਤ ਆਪ ਜੀ ਨੇ ਜਣਾ ਦਿੱਤਾ ਹੈ ਕਿ ਸੰਸਾਰ ਤੇ ਭਾਈ ਸੁਪਨੇ ਵਰਗਾ ਹੈ। ਇਹ ਰੱਸੀ ਦੇ ਸੱਪ ਦੇ ਦ੍ਰਿਸ਼ਟਾਂਤ ਵਾਂਗ ਇੱਕ ਭੁਲੇਖਾ ਹੀ ਬਣਿਆ ਹੋਇਆ ਹੈ। ਅਨਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਨ ਨ ਆਇਆ। ਤੇ ਪਾਤਸ਼ਾਹ ਕਹਿੰਦੇ ਨੇ ਭਾਈ ਦੇਖੋ, ਜਿਵੇਂ ਸੋਨੇ ਦੇ ਬਣੇ ਹੋਏ ਅਨੇਕਾਂ ਕੜੇ ਵੇਖ ਕੇ ਇਹ ਭੁਲੇਖਾ ਪੈ ਜਾਏ ਕਿ ਸੋਨਾ ਹੀ ਕਈ ਕਿਸਮ ਦਾ ਹੁੰਦਾ ਹੈ, ਤਿਵੇਂ ਸਾਨੂੰ ਵੀ ਭੁਲੇਖਾ ਬਣਿਆ ਪਿਆ ਹੈ ਕਿ ਜਗਤ ਤੈਥੋਂ ਵੱਖਰਾ ਹੈ। ਹੁਣ ਸੋਨਾ ਤੇ ਇੱਕੇ ਕਿਸਮ ਦਾ ਹੈ, ਪਰ ਉਹ ਸੋਨੇ ਤੋਂ ਵੱਖਰੇ ਵੱਖਰੇ ਤਰ੍ਹਾਂ ਦੇ ਗਹਿਣੇ ਬਣਾਏ ਜਾਂਦੇ ਨੇ। ਕੋਈ ਸੋਨੇ ਦੇ ਕੜੇ ਬਣਾ ਲੈਂਦਾ ਹੈ, ਕੋਈ ਚੂੜੀਆਂ ਬਣਾ ਲੈਂਦਾ ਹੈ, ਕੋਈ ਹਾਰ ਬਣਾ ਲੈਂਦਾ ਹੈ, ਕੋਈ ਸਾਂਪ ਬਣਾ ਲੈਂਦਾ ਹੈ। ਇੱਦਾਂ ਉਹ ਇੱਕੋ ਸੋਨੇ ਤੋਂ ਵੱਖਰੇ ਵੱਖਰੇ ਉਹਦੇ ਗਹਿਣੇ ਬਣਾਏ ਜਾਂਦੇ ਨੇ। ਤੇ ਪਾਤਸ਼ਾਹ ਕਹਿੰਦੇ ਤਿਵੇਂ ਹੀ ਇਹ ਸੰਸਾਰ ਦੇ ਉੱਪਰ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਉਹਦਾ ਹੀ ਸਾਰਾ ਪਸਾਰਾ ਹੈ, ਪਰ ਸਾਨੂੰ ਭੁਲੇਖਾ ਪਿਆ ਹੋਇਆ ਹੈ। ਇਹ ਭੁਲੇਖਾ ਬਣਿਆ ਹੀ ਰਹਿੰਦਾ ਹੈ ਕਿ ਜਗਤ ਅਕਾਲ ਪੁਰਖ ਵਾਹਿਗੁਰੂ ਜੀ ਤੇਥੋਂ ਵੱਖਰਾ ਹੈ। ਹੁਣ ਉਹ ਪੁਰਾਣੀ ਵਿਤਕਰੇ ਵਾਲੀ ਗੱਲ ਕਹਤੇ ਕਹਿ ਨਾ ਜਾਈ। ਹੁਣ ਅੰਦਰੋਂ ਭਰਮ ਭੁਲੇਖਾ ਮਿਟ ਗਿਆ, ਅਕਾਲ ਪੁਰਖ ਜੀ ਦਾ ਨਾਮ ਹਿਰਦੇ 'ਚ ਵਸ ਗਿਆ। ਤੇ ਪਾਤਸ਼ਾਹ ਕਹਿੰਦੇ ਨੇ ਹੁਣ ਮੈਥੋਂ ਉਹ ਭੁਲੇਖੇ ਵਾਲੀ ਗੱਲ ਕਹੀ ਨਹੀਂ ਜਾ ਰਹੀ ਹੈ। ਭਾਵ ਹੁਣ ਮੈਂ ਇਹ ਨਹੀਂ ਆਖ ਸਕਦਾ ਕਿ ਜਗਤ ਤੈਥੋਂ ਵੱਖਰੀ ਹਸਤੀ ਹੈ, ਅੰਦਰ ਅਕਾਲ ਪੁਰਖ ਵਾਹਿਗੁਰੂ ਵਸ ਗਿਆ। ਤੇ ਧੰਨ ਗੁਰੂ ਰਾਮਦਾਸ ਜੀ ਸਤਿਗੁਰੂ ਜੀ ਰੋਜ਼ ਸਮਝਾਉਂਦੇ ਨੇ, ਇਹ ਨੇਤਰੋ ਮੇਰਿਓ ਹਰ ਤੂੰ ਮਹਿ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਾਦਰੀ ਹਰ ਨਿਹਾਲਿਆ। ਇਹੋ ਵਿਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਹਰ ਰੂਪ ਨਾਦਰੀ ਆਇਆ, ਗੁਰ ਪ੍ਰਸਾਦੀ ਬੁਝਿਆ। ਪਾਤਸ਼ਾਹ ਕਹਿੰਦੇ ਜਦੋਂ ਗੁਰੂ ਦੀ ਕਿਰਪਾ ਹੋਈ ਤੇਰੇ ਤੇ, ਗੁਰੂ ਨੇ ਕਿਰਪਾ ਕਰਕੇ ਨਾਮ ਤੇਰੇ ਹਿਰਦੇ 'ਚ ਵਸਾ ਦਿੱਤਾ, ਨਾਮ ਜਪਣਾ ਸ਼ੁਰੂ ਹੋਇਆ, ਅੰਦਰੋਂ ਵਿਕਾਰਾਂ ਦਾ ਨਾਸ ਹੋਇਆ, ਵਿਕਾਰਾਂ ਦੀ ਜਿਹੜੀ ਕੰਧ ਸੀ ਉਹ ਡਿੱਗ ਗਈ ਤੇ ਫਿਰ ਅੰਦਰ ਹੀ ਅਕਾਲ ਪੁਰਖ ਵਾਹਿਗੁਰੂ ਪ੍ਰਗਟ ਹੋਇਆ ਤੇ ਜਿਹੜਾ ਅੰਦਰ ਪ੍ਰਗਟ ਹੋਇਆ ਉਹੀ ਬਾਹਰ ਸੰਸਾਰ ਵਿੱਚ ਨਜ਼ਰ ਆਇਆ, ਉਹੀ ਹਰ ਇੱਕ ਸਰੀਰ ਵਿੱਚ ਨਜ਼ਰ ਆਇਆ। ਤੇ ਇਸ ਕਰਕੇ ਪਾਤਸ਼ਾਹ ਕਹਿੰਦੇ ਜਿਹੜਾ ਮੇਰਾ ਭੁਲੇਖਾ ਸੀ ਨਾ ਕਿ ਇਹ ਸੰਸਾਰ ਅਕਾਲ ਪੁਰਖ ਨਾਲੋਂ ਕੋਈ ਵੱਖਰੀ ਹਸਤੀ ਹੈ, ਅਕਾਲ ਪੁਰਖ ਦੀ ਸੰਸਾਰ ਵੱਖਰਾ ਹੈ, ਤੇ ਕਹਿੰਦੇ ਹੁਣ ਉਹ ਮੇਰਾ ਭੁਲੇਖਾ ਮਿਟ ਗਿਆ, ਹੁਣ ਉਹ ਪੁਰਾਣੀ ਗੱਲ ਮੇਰੇ ਤੋਂ ਆਖੀ ਨਹੀਂ ਜਾ ਸਕਦੀ। ਹੁਣ ਮੈਨੂੰ ਇਹ ਭਰਮ ਇਹ ਮੇਰਾ ਦੂਰ ਹੋ ਗਿਆ ਕਿ ਜਗਤ ਤੇ ਸੰਸਾਰ ਤੇ ਅਕਾਲ ਪੁਰਖ ਵੱਖਰਾ ਹੈ, ਇਹ ਇੱਕੋ ਹੀ ਰੂਪ ਅਕਾਲ ਪੁਰਖ ਦਾ ਹੀ ਸਾਰਾ ਸੰਸਾਰ ਵਿੱਚ ਅਕਾਲ ਪੁਰਖ ਹੀ ਵਸਿਆ ਹੋਇਆ ਹੈ। ਸਰਬੇ ਏਕ ਅਨੇਕੈ ਸੁਆਮੀ ਸਭ ਘਟ ਭੋਗ ਵੈ ਸੋਈ। ਤੇ ਕਹਿੰਦੇ ਨੇ ਸਤਿਗੁਰੂ ਪਾਤਸ਼ਾਹ ਕਿ ਉਹ ਪ੍ਰਭੂ ਖਸਮ ਅਨੇਕਾਂ ਰੂਪ ਬਣਾ ਕੇ ਸਾਰਿਆਂ ਦੇ ਵਿੱਚ ਇੱਕ ਆਪ ਹੀ ਹੈ ਤੇ ਸਭ ਘਟਾਂ ਦੇ ਵਿੱਚ ਆਪ ਹੀ ਬੈਠਾ ਜਗਤ ਦੇ ਰੰਗ ਨੂੰ ਮਾਣ ਰਿਹਾ ਹੈ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋ ਹੋਈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਭਗਤ ਰਵਿਦਾਸ ਮਹਾਰਾਜ ਜੀਆਂ ਦੇ ਬਚਨ ਨੇ ਕਿ ਹੇ ਅਕਾਲ ਪੁਰਖ ਜੀ, ਹੇ ਰਵਿਦਾਸ ਮਹਾਰਾਜ ਆਖਦੇ ਨੇ ਕਿ ਦੂਰ ਨਹੀਂ ਹੈ ਤੂੰ ਮੇਰੇ ਤੋਂ, ਮੇਰੇ ਹੱਥ ਤੋਂ ਵੀ ਨੇੜੇ ਹੈ। ਜੋ ਕੁਝ ਜਗਤ ਵਿੱਚ ਵਰਤ ਰਿਹਾ ਹੈ ਉਹ ਉਸੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਜ਼ਾ ਵਿੱਚ ਹੋ ਰਿਹਾ ਹੈ, ਉਹਦੇ ਹੁਕਮ ਦੇ ਵਿੱਚ ਹੋ ਰਿਹਾ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਪਾਤਸ਼ਾਹ ਕਹਿੰਦੇ ਉਹਦੇ ਹੁਕਮ ਦੇ ਵਿੱਚ ਹੀ ਸਾਰਾ ਸੰਸਾਰ ਹੈ, ਸਾਰਾ ਸੰਸਾਰ ਵਰਤ ਰਿਹਾ ਹੈ, ਉਹਦੇ ਹੁਕਮ ਤੋਂ ਬਾਹਰ ਕੋਈ ਨਹੀਂ ਹੈ। ਪਰ ਸਮਝ ਕਦੋਂ ਆਈ? ਜਦੋਂ ਅੰਦਰੋਂ ਭਰਮ ਦਾ ਪਰਦਾ ਟੁੱਟ ਗਿਆ, ਭਰਮ ਦਾ ਪਰਦਾ ਨਾਸ ਹੋ ਗਿਆ, ਵਿਕਾਰਾਂ ਦਾ ਪਰਦਾ ਨਾਸ ਹੋ ਗਿਆ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਇਹਨਾਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਗੁਰਬਾਣੀ ਦੇ ਰਾਹੀਂ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਸਾਡੇ ਤੇ ਕਿਰਪਾ ਕਰਕੇ ਸਮਝਾਉਣ ਦਾ ਯਤਨ ਕੀਤਾ ਹੈ ਕਿ ਭਾਈ ਇਹ ਸੰਸਾਰ ਇੱਕ ਭਰਮ ਹੈ, ਇੱਕ ਸੁਪਨਾ ਹੈ। ਸਾਡਾ ਭਰਮ ਹੈ ਕਿ ਸੰਸਾਰ ਸੱਚ ਸੱਚ ਹੈ, ਇਹ ਤੇ ਝੂਠ ਹੈ। ਇਸ ਕਰਕੇ ਸੰਸਾਰ ਨੂੰ ਛੱਡ ਕੇ ਨਿਰੰਕਾਰ ਨੂੰ ਚੇਤੇ ਕਰ। ਜਿੰਨਾ ਚਿਰ ਜਬ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਿੰਨਾ ਚਿਰ ਪਾਤਸ਼ਾਹ ਕਹਿੰਦੇ ਤੇਰੇ ਅੰਦਰ ਹਉਮੈ ਹੰਕਾਰ ਮਮਤਾ ਹੈ, ਵਿਕਾਰ ਨੇ, ਓਨਾ ਚਿਰ ਨਿਰੰਕਾਰ ਨਜ਼ਰ ਨਹੀਂ ਆਏਗਾ। ਤੇ ਜਦੋਂ ਇਹ ਅੰਦਰੋਂ ਹਉਮੈ ਮਿਟ ਗਈ, ਹੰਕਾਰ ਮਿਟ ਗਿਆ, ਮੈਂ ਮੇਰੀ ਦਾ ਨਾਸ ਹੋ ਗਿਆ, ਫਿਰ ਸਾਰੇ ਸੰਸਾਰ ਵਿੱਚ ਨਿਰੰਕਾਰ ਹੀ ਨਜ਼ਰ ਆਏਗਾ। ਇਸ ਕਰਕੇ ਤੂੰ ਨਿਰੰਕਾਰ ਨੂੰ ਦੇਖਣ ਦੀ ਕੋਸ਼ਿਸ਼ ਕਰ, ਜਿਸ ਤਰ੍ਹਾਂ ਸਾਨੂੰ ਸਤਿਗੁਰੂ ਜੀ ਰੋਜ਼ ਸਮਝਾਉਂਦੇ ਨੇ। ਸਮਝ ਕਿਵੇਂ ਆਏਗੀ? ਪਾਤਸ਼ਾਹ ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਗੁਰ ਪ੍ਰਸਾਦੀ ਬੁਝਿਆ, ਗੁਰੂ ਦੀ ਕਿਰਪਾ ਦੁਆਰਾ। ਇਸ ਕਰਕੇ ਭਾਈ।